ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨ ਦੇ ਵੱਲੋਂ ਬਣਾਈ ਗਈ ਸੀ, ਜਿਹਦੇ ਵਿੱਚ ਭਾਈ ਗੁਰਪ੍ਰਤਾਪ ਸਿੰਘ ਵਡਾਲਾ, ਭਾਈ ਮਨਪ੍ਰੀਤ ਸਿੰਘ ਇਆਲੀ, ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ, ਇਕਬਾਲ ਸਿੰਘ ਜੀ ਝੁੰਦਾ, ਭਾਈ ਅਮਰੀਕ ਸਿੰਘ ਦੀ ਬੇਟੀ ਤੇ ਸੰਤਾ ਸਿੰਘ ਉਮੈਦਪੁਰੀ, ਇਸ ਤਰ੍ਹਾਂ ਦੇ ਉਹਦੇ ਚ ਮੈਂਬਰ ਹੈ। ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਉਹ ਕਮੇਟੀ ਦੇ ਚੇਅਰਮੈਨ ਹੈ। ਕੱਲ ਜਿਹੜੀ ਮੀਟਿੰਗ ਹੋਈ ਉਹਦੇ ਵਿੱਚ ਕੀ ਹੋਇਆ ਦੋਸਤੋ? ਕਹਿੰਦੇ ਪਹਿਲਾਂ ਸਾਰੇ ਮੈਂਬਰ ਇਕੱਠੇ ਹੋਏ, ਜਦੋਂ ਇਕੱਠੇ ਹੋਏ ਚਾਹ ਪਾਣੀ ਪੀਤਾ। ਉਸ ਤੋਂ ਬਾਅਦ ਦੇ ਵਿੱਚ ਜਦੋਂ ਵਿਚਾਰਾਂ ਦਾ ਦੌਰ ਸ਼ੁਰੂ ਹੋਇਆ, ਸਭ ਤੋਂ ਪਹਿਲਾਂ ਸਾਰਿਆਂ ਨੇ ਆਪਸ ਵਿੱਚ ਦੀ ਗੱਲਬਾਤ ਕੀਤੀ ਕਿ ਆਪਾਂ ਸਾਰੇ ਮੈਂਬਰ ਇਕੱਠੇ ਹੋਏ ਹਾਂ, ਬੜੀ ਖੁਸ਼ੀ ਦੀ ਗੱਲ ਹੈ। ਉਸ ਤੋਂ ਬਾਅਦ ਕਹਿੰਦੇ ਮਨਪ੍ਰੀਤ ਸਿੰਘ ਇਆਲੀ ਦੀ ਜਿਹੜੀ ਵਾਰੀ ਸੀ ਉਹਨੂੰ ਪਹਿਲਾਂ ਦੇ ਵਿੱਚ ਟਾਈਮ ਦਿੱਤਾ ਗਿਆ ਤੇ ਸਰਦਾਰ ਮਨਪ੍ਰੀਤ ਸਿੰਘ ਇਆਲੀ ਨੇ ਜਿਹੜਾ ਪੱਖ ਰੱਖਿਆ, ਉਹਨੇ ਕਿਹਾ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਕਮੇਟੀ ਦੇ ਮੈਂਬਰ ਹਾਂ, ਸਾਡੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੋਂਦ ਹੈ, ਪ੍ਰਭੂ ਸੱਤਾ, ਉਹ ਜੁੜ ਗਈ ਹੈ। ਇਸ ਲਈ ਅਸੀਂ ਹੁਣ ਉਹ ਆਮ ਇੱਕ ਦੁਨਿਆਵੀ ਪਾਰਟੀ ਦੇ ਬਣਾਏ ਹੋਏ ਮੈਂਬਰ ਨਹੀਂ ਕਿ ਅਸੀਂ ਕਿਸੇ ਦੇ ਦਬਾਅ ਦੇ ਵਿੱਚ ਆ ਜਾਈਏ ਜਾਂ ਪਿੱਛੇ ਹਟ ਜਾਈਏ। ਅਸੀਂ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਸਥਾਪਨਾ ਕੀਤੇ ਗਏ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਏ ਗਏ ਮੈਂਬਰ ਹਾਂ। ਸਾਡੇ ਨਾਲ ਅਕਾਲ ਤਖਤ ਸਾਹਿਬ ਦੀ ਸ਼ਕਤੀ ਵੀ ਕੰਮ ਕਰਦੀ ਹੈ ਤੇ ਗੁਰੂ ਕਿਰਪਾ ਵੀ ਕਰਨਗੇ। ਸਾਨੂੰ ਸਾਰਿਆਂ ਨੂੰ ਪੂਰਾ ਸਖਤ ਸਟੈਂਡ ਲੈਣਾ ਚਾਹੀਦਾ ਤੇ ਸੱਚ ਦੇ ਆਧਾਰ ਤੇ ਚੱਲਣਾ ਚਾਹੀਦਾ ਹੈ। ਸਰਦਾਰ ਮਨਪ੍ਰੀਤ ਸਿੰਘ ਇਆਲੀ ਦੇ ਮੈਂ ਇਸ ਬਿਆਨ ਦੀ ਦਾਤ ਦਿੰਦਾ, ਉਹਨਾਂ ਦਾ ਧੰਨਵਾਦ ਕਰਦਾ। ਤੇ ਉਹਨਾਂ ਨੇ ਕਿਹਾ ਕਿ ਮੇਰਾ ਪੱਖ ਹੈ ਸਭ ਤੋਂ ਪਹਿਲਾਂ ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਭਰਤੀ ਕੀਤੀ ਹੈ, ਜਿਹੜੀਆਂ ਕਾਪੀਆਂ ਵੰਡੀਆਂ, ਉਂਝ ਦੋਸਤੋ ਭਰਤੀ ਤੇ ਭਾਵੇਂ ਬੜੀ ਵੱਡੀ ਗਿਣਤੀ ਦੇ ਵਿੱਚ ਦਿਖਾਈ ਗਈ ਹੈ, ਪਰ ਕਾਪੀਆਂ ਵੰਡਣ ਦੇ ਨਾਲ ਸਿਰਫ ਭਰਤੀ ਨਹੀਂ ਹੋ ਜਾਂਦੀ। ਜੇ ਕਿਸੇ ਨੂੰ ਹਜ਼ਾਰ ਆਪਾਂ ਪਰਚੀ ਦੇ ਦਿੱਤੀ, ਇੱਕ ਕਾਪੀ ਦੇ ਵਿੱਚ ਹਜ਼ਾਰ ਪਰਚੀ ਹੈ ਤੇ ਉੱਥੇ ਰਜਿਸਟਰ ਤੇ ਲਿਖ ਲਿਆ ਵੀ ਹਜ਼ਾਰ ਬੰਦਾ ਯਾਨੀ ਕਿ ਤਿਆਰ ਹੋ ਗਿਆ, ਇੰਨੀ ਪਰਚੀ ਵੰਡੀ ਗਈ, ਤੇਈ ਲੱਖ ਚੌਵੀ ਲੱਖ ਉਹ ਮੈਂਬਰ ਬਣ ਗਏ। ਪਰ ਉਹ ਕਾਪੀਆਂ ਹਜੇ ਵੀ ਉਹਨਾਂ ਆਗੂਆਂ ਦੇ ਕੋਲੇ ਪਈਆਂ ਨੇ, ਉਹਦੇ ਵਿੱਚੋਂ ਥੋੜ੍ਹੀਆਂ ਹੀ ਮੈਂਬਰਸ਼ਿਪ ਕੱਟੀ ਗਈ ਹੈ। ਤੇ ਸਰਦਾਰ ਮਨਪ੍ਰੀਤ ਸਿੰਘ ਇਆਲੀ ਨੇ ਇਹ ਬੜੀ ਵਜਨਦਾਰ ਦਲੀਲ ਦਿੱਤੀ ਕਿ ਸਭ ਤੋਂ ਪਹਿਲਾਂ ਜੇ ਅਕਾਲ ਤਖਤ ਸਾਹਿਬ ਦੇ ਆਪਾਂ ਫੈਸਲੇ ਨੂੰ ਮੰਨਦੇ ਹਾਂ ਤੇ ਉਹ ਸਾਨੂੰ ਕਿਹਾ ਗਿਆ ਸੀ ਸੱਤ ਮੈਂਬਰੀ ਕਮੇਟੀ ਨੂੰ ਕਿ ਤੁਸੀਂ ਭਰਤੀ ਦੇ ਉੱਤੇ ਨਜ਼ਰ ਰੱਖੋ, ਤੁਸੀਂ ਕਰਵਾਓ। ਤੇ ਇਸ ਲਈ ਜਿਹੜੀ ਜਿਹੜੀ ਪਹਿਲਾਂ ਹੁਣ ਭਰਤੀ ਜਲਦਬਾਜ਼ੀ ਦੇ ਵਿੱਚ ਕੀਤੀ ਗਈ ਹੈ, ਅਕਾਲ ਤਖਤ ਸਾਹਿਬ ਨੂੰ ਤਿਲਾਂਜਲੀ ਦੇ ਕੇ ਕੀਤੀ ਗਈ ਹੈ, ਉਹਨੂੰ ਮੁੱਢੋਂ ਖਾਰਜ ਕੀਤਾ ਜਾਵੇ।
ਅੱਜ ਸਾਰੇ ਮਤਾ ਪਾਓ, ਜਿੰਨੇ ਵੀ ਆਪਾਂ ਮੈਂਬਰ ਇਕੱਠੇ ਹੋਏ ਆ, ਕਿ ਜਿਹੜੀ ਭਰਤੀ ਹੋਈ ਹੈ ਉਹਨੂੰ ਆਪਾਂ ਸਾਰੇ ਮੈਂਬਰ ਮੁੱਢੋਂ ਖਾਰਜ ਕਰਦੇ ਆ। ਦੋਸਤੋ, ਇਹ ਸਰਦਾਰ ਮਨਪ੍ਰੀਤ ਸਿੰਘ ਇਆਲੀ ਦਾ ਦਲੀਲ ਸੀ ਪਹਿਲੀ, ਤੇ ਉਹਦੇ ਨਾਲ ਹੀ ਦੂਸਰੇ ਮੈਂਬਰ ਸੀ ਜਿਹੜੇ, ਉਹ ਵੀ ਲਗਭਗ ਸਾਰੇ ਸਹਿਮਤ ਹੋ ਗਏ। ਪਰ ਫਿਰ ਵੀ ਇੱਕ ਬਜ਼ੁਰਗ ਆਗੂ ਵਿੱਚ ਬੈਠੇ ਸੀ, ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ। ਦੋਸਤੋ, ਉਹਨਾਂ ਨੇ ਬੜੀਆਂ ਉਤਰਾਅ ਚੜ੍ਹਾਅ ਦੇਖੇ ਆ, ਉਹ ਸਿਆਣੇ ਵੀ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਹੈ। ਉਹਨਾਂ ਨੇ ਸਾਰਿਆਂ ਦੀ ਗੱਲਬਾਤ ਸੁਣ ਕੇ ਆਖਿਆ ਕਿ ਇੱਕ ਮੇਰੀ ਵੀ ਰਾਏ ਹੈ, ਮੇਰੀ ਇਹ ਰਾਏ ਹੈ ਕਿ ਜੇਕਰ ਆਪਾਂ ਉਸ ਭਰਤੀ ਨੂੰ ਰੱਦ ਨਾ ਕਰੀਏ, ਉਹ ਜਿਹੜੀ ਭਰਤੀ ਕੀਤੀ ਗਈ ਹੈ, ਅਕਾਲੀ ਦਲ ਦੇ ਜਿਹੜੇ ਆਗੂ ਆ, ਚਲੋ ਰਹੇ ਤੇ ਸਾਡੇ ਨਾਲ ਹੀ ਹੈ ਕਿਸੇ ਸਮੇਂ, ਬੇਸ਼ੱਕ ਉਹ ਨੈਤਿਕ ਆਧਾਰ ਗੁਆ ਚੁੱਕੇ ਅਕਾਲ ਤਖਤ ਦੇ ਫੈਸਲੇ ਮੁਤਾਬਕ, ਪਰ ਆਪਾਂ ਉਹਨਾਂ ਦੀ ਕੀਤੀ ਗਈ ਭਰਤੀ ਦੇ ਉੱਤੇ ਇੱਕ ਨਜ਼ਰਸ਼ਾਨੀ ਕਰ ਲਈਏ, ਆਪਾਂ ਚੈੱਕ ਕਰ ਲੈਂਦੇ ਆ ਕਿ ਬਿਲਕੁਲ ਭਰਤੀ ਸਹੀ ਹੈ ਜਾਂ ਗਲਤ ਹੈ, ਕਿੰਨੀ ਕੁ ਕੀਤੀ ਹੈ, ਇਹ ਕਾਪੀਆਂ ਦੇ ਅੰਕੜੇ ਸਿਰਫ ਦਿੱਤੇ ਹੈ ਜਾਂ ਪਿੰਡਾਂ 'ਚ ਗਏ ਵੀ ਹੈ, ਮੈਂਬਰ ਬਣਾਏ ਹੈ। ਇਹ ਸਰਦਾਰ ਕਿਰਪਾਲ ਸਿੰਘ ਬਡੂੰਗਰ ਦਾ ਦਲੀਲ ਸੀ। ਪਰ ਸਾਰੇ ਮੈਂਬਰਾਂ ਨੇ ਕਿਹਾ ਕਿ ਉਹਨਾਂ ਦੀ ਗੱਲਬਾਤ ਸੁਣੀ, ਫਿਰ ਸਾਰੇ ਮੈਂਬਰਾਂ ਨੇ ਇੱਕ ਫੈਸਲਾ ਕੀਤਾ ਕਿ ਕਿਉਂ ਨਾ ਆਪਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਮੌਕੇ ਦਾ ਪ੍ਰਧਾਨ ਹੈ ਬਲਵਿੰਦਰ ਸਿੰਘ ਭੂੰਦੜ, ਕਾਰਜਕਾਰੀ ਪ੍ਰਧਾਨ, ਕਿ ਉਹਨਾਂ ਨੂੰ ਮੀਟਿੰਗ ਕਰਕੇ ਉਹਨਾਂ ਨੂੰ ਬੁਲਾ ਲਿਆ ਜਾਵੇ ਤੇ ਉਹਨਾਂ ਤੋਂ ਸਾਰੀ ਗੱਲਬਾਤ ਪੁੱਛੀ ਜਾਵੇ ਵੀ ਤੁਸੀਂ ਇਹ ਜਲਦਬਾਜ਼ੀ ਦੇ ਵਿੱਚ ਭਰਤੀ ਕੀਤੀ ਕਿਉਂ? ਜਦੋਂ ਅਕਾਲ ਤਖਤ ਸਾਹਿਬ ਦਾ ਤੁਸੀਂ ਕਹਿੰਦੇ ਹੋ ਕਿ ਅਸੀਂ ਸੰਦੇਸ਼ ਮੰਨਦੇ ਹਾਂ, ਹੁਕਮ ਮੰਨਦੇ ਹਾਂ, ਫਿਰ ਅਕਾਲ ਤਖਤ ਸਾਹਿਬ ਨੇ ਤੇ ਸੱਤ ਮੈਂਬਰੀ ਕਮੇਟੀ ਨੂੰ ਕਿਹਾ ਸੀ ਭਰਤੀ ਤੇ ਸ਼ੁਰੂ ਅਸੀਂ ਕਰਨੀ ਸੀ, ਤੁਸੀਂ ਭਰਤੀ ਇੰਨੀ ਜਲਦਬਾਜ਼ੀ ਵਿੱਚ ਕਿਉਂ ਕੀਤੀ? ਬਲਵਿੰਦਰ ਸਿੰਘ ਭੂੰਦੜ ਨੂੰ ਮੀਟਿੰਗ 'ਚ ਬੁਲਾ ਕੇ ਪੁੱਛਿਆ ਜਾਵੇ ਕਿ ਕਿਉਂ ਨਾ ਤੁਹਾਡੀ ਭਰਤੀ ਹੈ ਜਿਹੜੀ ਮੁੱਢੋਂ ਖਾਰਜ ਕਰ ਦਿੱਤੀ ਜਾਵੇ। ਤੇ ਇਸ ਲਈ ਦੋਸਤੋ ਜਿਹੜੀ ਸਾਰੀ ਉਹ ਕੁੱਲ ਮਿਲਾ ਕੇ ਸਹਿਮਤੀ ਸੀ ਫਿਰ ਬਣੀ ਕਿ ਗਿਆਰਾਂ ਤਰੀਕ ਨੂੰ ਮੀਟਿੰਗ ਰੱਖ ਲਈ ਜਾਵੇ ਤੇ ਬਲਵਿੰਦਰ ਸਿੰਘ ਭੂੰਦੜ ਨੂੰ ਉਹਦੇ ਵਿੱਚ ਬੁਲਾਇਆ ਜਾਵੇ। ਇਸ ਤਰ੍ਹਾਂ ਸੀਗਾ ਜਿਹੜਾ ਇੰਨੀਆਂ ਕੁ ਜਿਹੜੀਆਂ ਉਸ ਮੀਟਿੰਗ ਦੇ ਵਿੱਚ ਜਿਹੜੀ ਕੱਲ੍ਹ ਗੱਲਬਾਤ ਨਿਕਲੀ ਹੈ ਇਹ ਹੋਈ ਹੈ। ਜ਼ਿਆਦਾ ਮੈਂਬਰਾਂ ਨੇ ਕਿਹਾ ਕਿ ਜਿਹੜੀ ਭਰਤੀ ਹੈ ਉਹਨੂੰ ਰੱਦ ਕਰ ਦਈਏ, ਤੇ ਕੁਝ ਨੇ ਕਿਹਾ ਕਿ ਚਲੋ ਰੱਦ ਕਰਨ ਤੋਂ ਪਹਿਲਾਂ ਆਪਾਂ ਇੱਕ ਮੌਕਾ ਦੇ ਦਈਏ, ਤਾਂ ਆਪਾਂ ਜ਼ਿਆਦਾ ਖਿਲਾਰਾ ਨਾ ਪਾਈਏ, ਇੱਕ ਵਾਰ ਬਲਵਿੰਦਰ ਸਿੰਘ ਭੂੰਦੜ ਨੂੰ ਆਪਾਂ ਬੁਲਾਈਏ, ਬੁਲਾ ਕੇ ਪੁੱਛਦੇ ਹਾਂ ਵੀ ਉਹਨਾਂ ਦੀ ਕੀ ਰਾਏ ਹੈ, ਉਹ ਭਰਤੀ ਨੂੰ ਖਾਰਜ ਕਰਦੇ ਹੈ, ਉਹ ਸਾਨੂੰ ਅਧਿਕਾਰ ਦਿੰਦੇ ਹੈ, ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਉਹ ਸਾਨੂੰ ਸੱਤ ਮੈਂਬਰੀ ਕਮੇਟੀ ਨੂੰ ਕਹਿੰਦੇ ਹੈ ਕਿ ਭਾਈ ਤੁਸੀਂ ਭਰਤੀ ਕਰੋ, ਅਕਾਲ ਤਖਤ ਤੋਂ ਬਣਾਏ ਗਏ ਹੋ। ਆਪਾਂ ਇੱਕ ਵਾਰ ਉਹਨਾਂ ਨੂੰ ਬੁਲਾ ਕੇ ਜ਼ਰੂਰ ਪੁੱਛੀਏ। ਦੋਸਤੋ, ਹੁਣ ਜਿਹੜੀ ਗੇਮ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਪਾਲੇ ਦੇ ਵਿੱਚ ਆ ਗਈ ਹੈ। ਭਾਵ ਹੁਣ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਫਿਰ ਇੱਕ ਵਾਰ ਬੜਾ ਸੋਚ ਵਿਚਾਰ ਦਾ ਸੰਕਟ ਦਾ ਸਮਾਂ ਆ ਗਿਆ। ਦੋਸਤੋ, ਜੇਕਰ ਉਹ ਭਰਤੀ ਦੀ ਆਗਿਆ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਦਿੰਦੇ, ਤੇ ਲੋਕਾਂ ਨੇ ਕਹਿਣਾ, ਜਿਵੇਂ ਹੁਣ ਕਹਿ ਰਿਹਾ ਕਿ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੈ, ਨੈਤਿਕ ਆਧਾਰ ਗੁਆ ਚੁੱਕੇ ਲੋਕਾਂ ਦੀ ਭਰਤੀ ਦੇ ਵਿੱਚ ਅਸੀਂ ਨਹੀਂ ਜਾਵਾਂਗੇ। ਪਿੰਡਾਂ ਦੇ ਲੋਕਾਂ ਨੇ ਕਹਿਣਾ ਇਹ ਗੱਲ, ਤੇ ਲੋਕ ਮੈਂਬਰ ਬਣਨਗੇ ਵੀ ਨਹੀਂ। ਦੋਸਤੋ, ਕਾਪੀਆਂ ਦੇ ਵਿੱਚ ਭਾਵੇਂ ਚੌਵੀ ਲੱਖ ਦੀ ਥਾਂ ਤੇ ਕਰੋੜ ਤੁਸੀਂ ਮੈਂਬਰ ਦਿਖਾ ਦੇਣ, ਉਹ ਦਿਖਾ ਸਕਦੇ ਆ, ਜੋ ਮਰਜ਼ੀ ਕਰ ਦੇਣ, ਪਰ ਗਰਾਊਂਡ ਪੱਧਰ ਤੇ ਲੋਕ ਅਕਾਲ ਤਖਤ ਸਾਹਿਬ ਤੋਂ ਮੁਨਕਰ ਨਹੀਂ ਹੋਣਗੇ। ਤੇ ਦੂਜੇ ਪਾਸੇ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ, ਉਹਨਾਂ ਦੇ ਕੋਲੇ ਇੱਕ ਬੜੀ ਦਲੀਲ ਹੈ ਤੇ ਬੜਾ ਉਹਨਾਂ ਦੇ ਕੋਲੇ ਮਜ਼ਬੂਤ ਤੱਥ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਬਣਾਏ ਗਏ ਹਾਂ। ਤੇ ਦੋਸਤੋ, ਦੂਜੇ ਪਾਸੇ ਫਿਰ ਜੇਕਰ ਉਹਨਾਂ ਨੇ ਭਰਤੀ ਕਰਤੀ, ਲੋਕ ਉਹ ਸੱਤ ਮੈਂਬਰੀ ਕਮੇਟੀ ਦੀ ਭਰਤੀ ਨੂੰ ਤਰਜੀਹ ਦੇਣਗੇ। ਅਕਾਲੀ ਦਲ ਦੇ ਵਿੱਚ ਲੋਕ ਜ਼ਰੂਰ ਜਾਣਗੇ, ਕਿਉਂਕਿ ਖੇਤਰੀ ਪਾਰਟੀ ਅਕਾਲੀ ਦਲ ਨੂੰ ਟੁੱਟਣ ਨਹੀਂ ਦੇਣਗੇ, ਪਰ ਅਕਾਲੀ ਦਲ ਫਿਰ ਇਹ ਜਿਹੜਾ ਹੈਗਾ ਪਹਿਲਾਂ ਇੱਕ ਕਸੂਤਾ ਫਸੂਗਾ। ਇਸ ਲਈ ਬਲਵਿੰਦਰ ਭੂੰਦੜ ਨੂੰ ਹੁਣ ਗਿਆਰਾਂ ਤਰੀਕ ਨੂੰ ਸੱਦਿਆ ਗਿਆ। ਜੇ ਤੇ ਦੋਸਤੋ ਚੰਗੇ ਹੋਣਗੇ, ਮੇਰੇ ਨਿੱਜੀ ਵਿਚਾਰ ਹੈ, ਫਿਰ ਤੇ ਸੱਤ ਮੈਂਬਰੀ ਕਮੇਟੀ ਨੂੰ ਇਹ ਮੰਨ ਜਾਣਗੇ, ਆਪਣਾ ਆਪ ਸਮਰਪਣ ਕਰ ਦੇਣਗੇ ਕਿ ਤੁਸੀਂ ਅਕਾਲ ਤਖਤ ਸਾਹਿਬ ਤੋਂ ਬਣਾਏ ਗਏ ਹੋ, ਅਸੀਂ ਤੁਹਾਨੂੰ ਸਭ ਕੁਝ ਮੰਨਦੇ ਹਾਂ, ਤੁਸੀਂ ਆਪਣੀ ਰਾਏ ਦੇ ਮੁਤਾਬਕ ਜਿਹੜੀ ਭਰਤੀ ਹੈ ਉਹ ਕਰੋ। ਫਿਰ ਤੇ ਲੋਕ ਹੋਣਗੇ ਖੁਸ਼। ਦੋਸਤੋ, ਜੇਕਰ ਇਹਨਾਂ ਨੇ ਕਰੀ ਆਨਾਕਾਨੀ ਤੇ ਕਿਹਾ ਵੀ ਸਾਡੇ ਵਿੱਚ ਮੈਂਬਰ ਪਾਓ, ਆਹ ਬੰਦੇ ਪਾਓ ਜਾਂ ਆਹ ਕਰੋ, ਜਾਂ ਸਾਨੂੰ ਸੰਵਿਧਾਨ ਆਗਿਆ ਨਹੀਂ ਦਿੰਦਾ, ਅਸੀਂ ਡਿਸਕੁਆਲੀਫਾਈਡ ਹੋ ਜੂ ਸਾਡੀ ਪਾਰਟੀ, ਬਹਾਨੇਬਾਜ਼ੀ ਕੀਤੀ, ਤੇ ਦੋਸਤੋ ਫਿਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਇਹ ਜ਼ਰੂਰ ਡਿੱਗਣਗੇ। ਇਹ ਗੱਲ ਯਾਦ ਰੱਖਣ। ਤੇ ਇਹ ਇਹੋ ਜਿਹੇ ਢੰਗ ਬੰਗ ਵਰਤ ਕੇ ਉਹਨਾਂ ਨਾਲ ਤੇ ਸਭ ਕੁਝ ਕਰ ਸਕਦੇ ਆ, ਰੱਪੜ ਪਾ ਸਕਦੇ ਆ, ਲੰਬਾ ਖਿੱਚ ਸਕਦੇ ਆ, ਪਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਗਿਰ ਜਾਣਗੇ, ਜਿਸ ਤਰ੍ਹਾਂ ਹੁਣ ਗਿਰੇ ਹੋਏ ਹੈ। ਜਲਦਬਾਜ਼ੀ ਦੇ ਵਿੱਚ ਭਰਤੀ ਕਰਨੀ, ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਕਮੇਟੀ ਨੂੰ ਦਾ ਦੀ ਬੇਇੱਜ਼ਤੀ ਕਰਨੀ, ਇਹ ਬੇਇੱਜ਼ਤੀ ਹੈ, ਕਿਉਂਕਿ ਅਕਾਲ ਤਖਤ ਦੋ ਮਹੀਨਿਆਂ ਦੇ ਬਾਅਦ ਕਮੇਟੀ ਦੀ ਮੀਟਿੰਗ ਹੋਈ ਹੈ, ਮੈਂਬਰ ਇਕੱਠੇ ਹੋਏ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਵੀ ਕਮੇਟੀ ਬਣਾ ਤੇ ਦਿੱਤੀ, ਪਰ ਦੋ ਮਹੀਨੇ ਉਹ ਵੀ ਲਗਾਤਾਰ ਦੇਖ ਰਹੇ ਆ ਕਿਤੇ ਜੇਕਰ ਹੋਰ ਸਟੈਂਡ ਮਾੜਾ ਜਿਹਾ ਸਖਤ ਲੈ ਲੈਂਦੇ, ਮੀਟਿੰਗ ਪਹਿਲਾਂ ਵੀ ਹੋ ਸਕਦੀ ਸੀ। ਤੇ ਜਦੋਂ ਇਹ ਅਕਾਲੀ ਦਲ ਭਰਤੀ ਕਰ ਰਿਹਾ ਸੀ, ਜੇ ਚਾਹੁੰਦੇ ਜਥੇਦਾਰ ਸਾਹਿਬਾਨ ਨੇ ਭਰਤੀ ਨੂੰ ਰੋਕ ਵੀ ਸਕਦੇ ਸੀ ਕਿ ਅਸੀਂ ਸੱਤ ਮੈਂਬਰੀ ਕਮੇਟੀ ਬਣਾਈ ਹੈ, ਭਰਤੀ ਨੂੰ ਸਿਰਫ ਸਿਰਫ ਅਧਿਕਾਰ ਭਰਤੀ ਕਰਨ ਦਾ ਉਸ ਕਮੇਟੀ ਨੂੰ ਹੈ, ਉਹ ਜਿਹਨੂੰ ਅਧਿਕਾਰ ਦੇਣਗੇ ਅੱਗੇ ਉਹ ਬੰਦਾ ਭਰਤੀ ਕਰ ਸਕਦਾ ਹੈ। ਦੋਸਤੋ, ਇੰਜ ਵੀ ਨਹੀਂ ਹੋਇਆ, ਕਿਉਂਕਿ ਫੈਸਲੇ ਹੋ ਤੇ ਜਾਂਦੇ ਐ, ਫਿਰ ਉਹਨਾਂ ਦੇ ਉੱਤੇ ਫੁੱਲ ਚੜਾਉਣੇ ਬੜੇ ਔਖੇ ਹੁੰਦੇ ਐ, ਕਿਉਂਕਿ ਕੋਈ ਕੋਈ ਜਥੇਦਾਰ ਸਾਹਿਬਾਨਾਂ ਦੇ ਉੱਤੇ ਵੀ ਬੜਾ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ, ਉਹ ਵੀ ਕਸੂਤੇ ਫਸ ਜਾਂਦੇ ਆ, ਉਹ ਵੀ ਇੱਕ ਮਨੁੱਖ ਨੇ ਦੋਸਤੋ, ਘਿਰੇ ਹੁੰਦੇ ਨੇ। ਇਸ ਲਈ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੋਸਤੋ ਕੀ ਹੁੰਦਾ ਹੈ। ਗਿਆਰਾਂ ਤਰੀਕ ਨੂੰ ਦੇਖਦੇ ਹਾਂ ਬਲਵਿੰਦਰ ਸਿੰਘ ਭੂੰਦੜ ਆਉਂਦੇ ਆ ਮੀਟਿੰਗ ਦੇ ਵਿੱਚ ਕਿ ਨਹੀਂ। ਜੇਕਰ ਆਉਂਦੇ ਆ ਤੇ ਆ ਕੇ ਕੀ ਦੋਸਤੋ ਉਹ ਗੱਲਬਾਤ ਕਰਦੇ ਆ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਦੇ ਵਿੱਚ ਦੋਸਤੋ ਤੁਹਾਨੂੰ ਵੀ ਪਤਾ ਹੈ ਕਿ ਉਹ ਇਕੱਲੇ ਕੁਝ ਨਹੀਂ ਕਰ ਸਕਦੇ।
ਉਹ ਉਹੀ ਆਗੂਆਂ ਨੂੰ ਪੁੱਛਣਗੇ ਜਿਹੜੇ ਨੈਤਿਕ ਆਧਾਰ ਗਵਾ ਚੁੱਕੇ, ਉਹਨਾਂ ਤੋਂ ਬਿਨਾਂ ਉਹ ਕਰਮ ਨਹੀਂ ਪੁੱਟ ਸਕਦੇ। ਦੇਖਦੇ ਹਾਂ ਗਿਆਰਾਂ ਤਰੀਕ ਨੂੰ ਹੁਣ ਬਲਵਿੰਦਰ ਸਿੰਘ ਭੂੰਦੜ ਆ ਕੇ ਕੀ ਕਹਿੰਦੇ ਐ, ਅਕਾਲ ਤਖਤ ਤੋਂ ਬਣਾਈ ਗਈ ਕਮੇਟੀ ਨੂੰ ਇਜਾਜ਼ਤ ਦਿੰਦੇ ਐ, ਸਹਿਮਤ ਹੁੰਦੇ ਐ ਕਿ ਨਹੀਂ ਹੁੰਦੇ। ਇੰਨੀਆਂ ਕੁ ਵਿਚਾਰਾਂ ਸੀ, ਅਗਲੀ ਮੀਟਿੰਗ ਤੱਕ ਵੇਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।